ਹੈਲੋ, ਹੈਲੋ, ਬਲੱਡ ਜਿਹੜਾ ਉਹ ਇਹ ਕੰਬਲ ਜਿਹੜੇ ਆ ਨਾਲ ਨਾਲ ਦਿੰਦੇ ਰਵਾਂਗੇ। ਉਹਦੇ ਚ ਮੈਂ ਦੱਸ ਦਿਆਂ ਕਿ ਸਾਡੇ ਕੋਲ ਹੋਰ ਬੱਚੇ ਵੀ
ਜਾਣਾ ਨਹੀਂ ਕਾਕੇ, ਇੱਥੇ ਖੜੇ ਹੋ ਜਾਓ ਸਾਰੇ।
ਜਿਹੜੇ ਬੱਚੇ ਅੱਜ ਆਏ ਨੇ, ਤੁਹਾਨੂੰ ਪਤਾ ਹਰ ਸਾਲ ਬੱਚਿਆਂ ਨੂੰ ਗਰਮ ਕੱਪੜੇ ਜਾਂ ਕੰਬਲ ਵੰਡੇ ਜਾਂਦੇ ਆ। ਅੱਜ ਉਹ ਜਿਹੜੇ ਥੈਲਾਸੀਮਿਕ ਬੱਚੇ ਇੱਥੇ ਸਿਵਲ ਹਸਪਤਾਲ ਸਾਡੇ ਕੋਲ ਬਲੱਡ ਜਿਨ੍ਹਾਂ ਨੂੰ ਚੜਾਉਂਦੇ ਆ। ਭਰਾ ਹਮੇਸ਼ਾ ਹੀ ਆਪਣਾ ਤੇ ਬਹੁਤ ਪੁਰਾਣਾ ਵੀਹ ਪੱਚੀ ਸਾਲ ਪੁਰਾਣਾ ਰਿਲੇਸ਼ਨ ਹੈ ਤੇ ਬਹੁਤ ਵਾਰੀ ਸਾਡੇ ਨਾਲ ਆਏ ਵੀ ਨੇ। ਅੱਜ ਫਿਰ ਸਾਡਾ ਭਰਾ ਸਪੈਸ਼ਲ ਦੇਖੋ ਆਇਆ, ਐਤਵਾਰ ਦਾ ਦਿਨ ਸੀ, ਪਟਕਾ ਹੀ ਬੰਨਿਆ, ਫਿਰ ਵੀ ਆਇਆ। ਜੇ ਕੁਝ ਕਹਿਣਾ ਚਾਹੁੰਦੇ ਸ਼ਾਰਟ 'ਚ ਤੁਸੀਂ।
ਓਕੇ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਚਾਲੀਵਾਂ ਜਿਹੜਾ ਥੈਲਾਸੀਮਿਕ ਬੱਚਿਆਂ ਲਈ ਬਲੱਡ ਕੈਂਪ ਉਹ ਲਗਾਇਆ ਗਿਆ ਹੈ। ਨਾਲ ਹੀ ਬੱਚਿਆਂ ਨੂੰ ਅੱਜ ਸਾਰਿਆਂ ਨੂੰ ਬੁਲਾ ਕੇ ਜਿਹੜੇ ਗਰਮ ਕੱਪੜੇ ਵੰਡੇ ਜਾਂਦੇ ਆ, ਅੱਜ ਉਹ ਸਾਰਿਆਂ ਨੂੰ ਕੰਬਲ ਵੀ ਵੰਡੇ ਗਏ ਨੇ। ਤੇ ਹੁਣ ਤੱਕ ਜਿਹੜੇ ਸਾਡੇ ਵਲੰਟੀਅਰ ਨੇ ਉਹ ਬਲੱਡ ਜਿਹੜਾ ਡੋਨੇਟ ਕਰ ਰਹੇ ਨੇ। ਹਾਲੇ ਵੀ ਕੈਂਪ ਚੱਲ ਰਿਹਾ ਸਾਡਾ। ਬੱਚਿਆਂ ਨੂੰ ਸਾਰਿਆਂ ਨੂੰ ਜਿਹੜੇ ਆ ਕੰਬਲ ਉਹ ਵੰਡ ਦਿੱਤੇ ਗਏ ਆ। ਅਸੀਂ ਸਾਰਿਆਂ ਵੀਰਾਂ ਨੂੰ ਇਹੀ ਬੇਨਤੀ ਕਰਦੇ ਆ ਕਿ ਜੇ ਹੋਰ ਵੀ ਕਿਸੇ ਨੇ ਕੋਈ ਬਲੱਡ ਡੋਨੇਟ ਕਰਨਾ ਇਹਨਾਂ ਬੱਚਿਆਂ ਲਈ, ਹਾਲੇ ਘੰਟਾ ਅਸੀਂ ਇੱਥੇ ਹੈਗੇ ਆ, ਜੇ ਕੋਈ ਵੀ ਇਹਨਾਂ ਵੀਰਾਂ ਲਈ ਥੈਲਾਸੀਮਿਕ ਬੱਚਿਆਂ ਲਈ ਬਲੱਡ ਡੋਨੇਟ ਕਰਨਾ ਚਾਹਵੇ ਤਾਂ ਉਹ ਸਿਵਲ ਹਸਪਤਾਲ ਬਲੱਡ ਬੈਂਕ ਜਾ ਕੇ ਜਿਹੜਾ ਬਲੱਡ ਡੋਨੇਟ ਕਰ ਸਕਦਾ।
ਕਿੰਨੇ ਕੁ ਯੂਨਿਟ ਹੋ ਚੁੱਕੇ ਇਸ ਟਾਈਮ ਤੱਕ?
ਯੂਨਿਟ ਵੀਹ ਪੱਚੀ ਹੋ ਚੁੱਕੇ ਜੀ ਹੁਣ ਤੱਕ।
ਠੀਕ ਹੈ, ਹੋਰ ਤੁਸੀਂ ਅਪੀਲ ਕਰਨਾ ਚਾਹੁੰਦੇ ਕੋਈ?
ਅਪੀਲ ਇਹੀ ਹੈ ਜੀ ਵੀ ਇਹਨਾਂ ਥੈਲਾਸੀਮਿਕ ਬੱਚਿਆਂ ਦੇ ਲਈ ਜਿਹੜਾ ਇੱਥੇ ਵਾਰਡ ਬਣਿਆ, ਤੁਹਾਨੂੰ ਪਤਾ ਕਿ ਇਹ ਬੱਚੇ ਬਹੁਤ ਹੀ ਪੂਅਰ ਬੱਚੇ ਨੇ, ਇਹਨਾਂ ਨੂੰ ਰੈਗੂਲਰ ਦਸ ਤੋਂ ਪੰਦਰਾਂ ਦਿਨ ਬਾਅਦ ਬਲੱਡ ਚੜ੍ਹਦਾ। ਤੇ ਮੈਂ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਇੱਥੇ ਆ ਕੇ ਸਿਵਲ ਹਸਪਤਾਲ ਦੇ ਵਿੱਚ ਬਲੱਡ ਦਿਓ ਤਾਂ ਜੋ ਇਹਨਾਂ ਬੱਚਿਆਂ ਨੂੰ ਫ੍ਰੀ ਆਫ ਕੋਸਟ ਜਿਹੜਾ ਬਲੱਡ ਹੈ ਉਹ ਡੋਨੇਟ ਕੀਤਾ।
ਸਰ, ਅੱਜ ਦੀ ਪੀੜ੍ਹੀ ਜਿਹੜੀ ਯੁਵਾ ਪੀੜ੍ਹੀ ਹੈ, ਨਸ਼ਿਆਂ ਦੇ ਵੱਲ ਜਿਹੜੀ ਹੋ ਰਹੀ ਹੈ, ਉਹਨਾਂ ਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਹੀ ਨਹੀਂ ਹੈ ਕਿ ਆਪਾਂ ਕੋਈ ਕੈਂਪ ਦੇ ਵਿੱਚ ਹਿੱਸਾ ਲੈਣਾ। ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਉਹਨਾਂ ਨੂੰ ਦੇਣਾ ਚਾਹੁੰਦੇ ਹੋ ਤੁਸੀਂ ਉਹਨਾਂ ਬਾਰੇ?
ਦੇਖੋ ਜੀ, ਮੈਂ ਤਾਂ ਇਹੀ ਕਹਾਂ ਕਿ ਨੌਜਵਾਨੀ ਜਿਹੜੀ ਨਾ ਪੰਜਾਬ ਦੇ ਵਿੱਚ ਸਾਰੀ ਬਰਬਾਦ ਹੋਈ ਜਾ ਰਹੀ ਨਸ਼ੇ ਕਰਕੇ, ਕਿਉਂਕਿ ਸਰਕਾਰਾਂ ਦਾ ਕੋਈ ਵੀ ਸਿਸਟਮ ਨਹੀਂ ਹੈਗਾ। ਹੁਣ ਜੇ ਅਸੀਂ ਇਹ ਕੌੜੀਆਂ ਗੱਲਾਂ ਲੱਗਦੀਆਂ ਕਿ ਸਰਕਾਰਾਂ ਦੇ ਬੰਦੇ ਇਨਵੋਲਵ ਹੋ ਕੇ ਤੇ ਕਰਾਈ ਜਾਂਦੇ ਆ, ਤੇ ਉਹਦੇ ਕਰਕੇ ਜਿਹੜਾ ਨਸ਼ਾ ਹੈ ਨੌਜਵਾਨੀ ਦਾ ਵ- ਬਹੁਤ ਜ਼ਿਆਦਾ ਵੱਧ ਗਿਆ। ਜਿਹੜੇ ਨੌਜਵਾਨ ਪੜ੍ਹੇ ਲਿਖੇ ਆ ਸਾਰੇ ਬਾਹਰ ਜਾਈ ਜਾ ਰਹੇ ਆ। ਇੱਥੇ ਨਸ਼ਾ, ਇਹ ਸਰਕਾਰਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਜਿਹੜੇ ਨਸ਼ੇ ਵੱਲ ਚਲੇ ਗਏ ਨੇ ਉਹਨਾਂ ਨੂੰ ਨਸ਼ੇ ਤੋਂ ਰਹਿਤ ਕਰਨ ਲਈ ਫ੍ਰੀ ਆਫ ਕੋਸਟ ਇਹਨਾਂ ਦਾ ਇਲਾਜ ਕਰਾਉਣ, ਉਹਨਾਂ ਨੂੰ ਚੰਗੇ ਪਾਸੇ ਕਿਸੇ ਐਨ ਜੀ ਓ ਨਾਲ, ਕਿਸੇ ਇੱਦਾਂ ਦੇ ਸਿਸਟਮ ਨਾਲ ਜੋੜਨ ਤਾਂ ਜੋ ਜਿਹੜੀ ਇਹ ਪੰਜਾਬ ਦੀ ਜਵਾਨੀ ਹੈ ਉਹ ਦੁਬਾਰਾ ਬਚੀ ਜਾ ਸਕੇ। ਕਿਉਂਕਿ ਤੁਹਾਨੂੰ ਇਹ ਪਤਾ ਕਿ ਜਿਹੜੇ ਬੱਚੇ ਨਸ਼ਾ ਕਰਦੇ ਆ ਉਹ ਬਲੱਡ ਡੋਨੇਟ ਨਹੀਂ ਕਰ ਸਕਦੇ, ਉਹ ਬਲੱਡ ਲੈਣਗੇ ਵੀ ਨਹੀਂ। ਉਹਦੇ ਲਈ ਇਹੀ ਸਰਕਾਰਾਂ ਨੂੰ ਬੇਨਤੀ ਹੈ ਕਿ ਆਪਣੇ ਫਾਇਦੇ ਛੱਡ ਕੇ ਇਹ ਨੌਜਵਾਨੀ ਜਿਹੜੀ ਆਉਣ ਵਾਲੀ ਪੰਜਾਬ ਦੀ ਮੰਤਰੀ, ਐਮ ਐਲ ਏ ਜਾਂ ਇਹ ਹੈਗੇ ਸਾਰੇ, ਉਹਨਾਂ ਨੂੰ ਤੁਸੀਂ ਸਵਾਰਨਾ, ਉਹਨਾਂ ਨੂੰ ਸਵਾਰਨ ਦੇ ਲਈ ਤੁਸੀਂ ਇਹਨਾਂ ਦਾ ਫ੍ਰੀ ਆਫ ਕੋਸਟ ਜਿਹੜੇ ਇਲਾਜ ਕਰਾਓ ਤਾਂ ਜੋ ਇਹ ਚੰਗੇ ਪਾਸੇ ਲੱਗ ਕੇ ਤੇ ਇਹ ਸੇਵਾ ਕਰ ਸਕਣ।
ਠੀਕ।
ਕਿ ਅਸੀਂ ਸਾਰੇ ਜਾਣਦੇ ਹਾਂ ਕਿ ਆਗਾਜ਼ ਐਨ ਜੀ ਓ ਵੱਲੋਂ ਇਹ ਜਿਹੜਾ ਚਾਲੀਵਾਂ ਖੂਨਦਾਨ ਕੈਂਪ ਲਗਾਇਆ ਗਿਆ ਅੱਜ, ਉਹਦੇ ਵਿੱਚ ਜਿੱਥੇ ਥੈਲੀਸੀਮਿਕ ਬੱਚਿਆਂ ਦੇ ਲਈ ਬਹੁਤ ਵੱਡੀ ਸੇਵਾ ਪਿਛਲੇ ਲੰਮੇ ਸਮੇਂ ਤੋਂ ਸਾਰੇ ਦੀ ਸਾਰੀ ਐਨ ਜੀ ਓ ਆਗਾਜ਼ ਦੀ ਟੀਮ ਔਰ ਸਾਰੇ ਸ਼ਹਿਰ ਦੇ ਪਤਵੰਤੇ ਸੱਜਣ ਜਿੱਥੇ ਕਰ ਰਹੇ ਨੇ, ਉੱਥੇ ਅੱਜ ਜਿੱਥੇ ਠੰਡ ਦੇ ਮੌਸਮ ਦੇ ਵਿੱਚ ਬਹੁਤ ਵੱਡੀ ਇੱਕ ਲੋੜ ਹੈ, ਬੱਚਿਆਂ ਨੂੰ ਕੰਬਲ ਵੀ ਦਿੱਤੇ ਗਏ ਨੇ ਔਰ ਜਿੱਥੇ ਨਾਲ ਦੇ ਨਾਲ ਬੱਚਿਆਂ ਲਈ ਰਿਫਰੈਸ਼ਮੈਂਟ ਤਿਆਰ ਕੀਤੀ ਗਈ ਹੈ ਔਰ ਬੱਚਿਆਂ ਦੀ ਹਰ ਤਰ੍ਹਾਂ ਦੀ ਸੇਵਾ ਦੇ ਲਈ ਇਹ ਸਾਰੀ ਐਨ ਜੀ ਓ ਦੀ ਟੀਮ ਆਗਾਜ਼ ਦੀ, ਮੇਰੇ ਵੀਰ ਪਰਮਪ੍ਰੀਤ ਸਿੰਘ ਵਿੱਟੀ ਜੀ, ਮੰਗਾ ਜੀ ਤੇ ਸਾਰੀ ਦੀ ਸਾਰੀ ਟੀਮ ਜਿਹੜੀ ਅੱਜ ਰਲ ਕੇ ਇਸ ਕੰਮ ਦੇ ਵਿੱਚ ਲੱਗੀ ਹੈ, ਮੈਂ ਇਹਨਾਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ, ਮਹਾਰਾਜ ਇਸੇ ਤਰ੍ਹਾਂ ਇਸ ਸਾਡੀ ਐਨ ਜੀ ਓ ਨੂੰ, ਕਿਉਂਕਿ ਇਹਨੇ ਇਹ ਕੰਮ ਕਿਤੇ ਇੱਕ ਥੈਲੀਸੀਮਿਕ ਬੱਚਿਆਂ ਦੇ ਲਈ ਜਿੱਥੇ ਬਲੱਡ ਦਾ ਕੰਮ ਕਰ ਰਹੇ ਨੇ, ਉੱਥੇ ਸ਼ਹਿਰ ਦੇ ਵਿੱਚ ਹੋਰ ਵੀ ਕਈ ਐਕਟੀਵਿਟੀਜ਼ ਦੇ ਵਿੱਚ ਜਿੱਥੇ ਵੀ ਸਮੇਂ ਦੇ ਨਾਲ ਲੋੜ ਪੈਂਦੀ ਹੈ, ਹਰ ਜਗ੍ਹਾ ਦੇ ਉੱਪਰ ਇਹ ਸਾਰੀ ਟੀਮ ਅੱਗੇ ਵੱਧ ਕੇ ਕੰਮ ਕਰਦੀ ਹੈ। ਸੋਸ਼ਲ ਕੰਮ ਹੋਵੇ, ਕੋਈ ਧਾਰਮਿਕ ਕੰਮ ਹੋਵੇ ਜਾਂ ਸੁਸਾਇਟੀ ਦੇ ਕੋਈ ਵੀ ਕੰਮ ਹੋਵੇ, ਇਹ ਟੀਮ ਬਹੁਤ ਵੱਧ ਚੜ੍ਹ ਕੇ ਕੰਮ ਕਰਦੀ। ਮੈਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ, ਮਹਾਰਾਜ ਇਸੇ ਤਰ੍ਹਾਂ ਇਸ ਐਨ ਜੀ ਓ ਨੂੰ ਚੜ੍ਹਦੀ ਕਲਾ 'ਚ ਰੱਖਣ, ਸਾਰੇ ਵੀਰ ਰਲ ਕੇ ਸਮਾਜ ਦੀ ਸੇਵਾ ਕਰਦੇ ਰਹਿਣ। ਔਰ ਇੱਕ ਇਹਨਾਂ ਨੇ ਅੱਜ ਜਿਹੜਾ ਦੱਸਿਆ ਬੱਚਿਆਂ ਨੂੰ ਸਰਟੀਫਿਕੇਟ ਦਿੱਤੇ ਗਏ ਨੇ, ਦੇਖੋ ਮੈਂ ਦੱਸਣਾ ਚਾਹੁੰਦਾ, ਮੇਰਾ ਬੇਟਾ ਅੱਜ ਤੋਂ ਤਕਰੀਬਨ ਚਾਰ ਸਾਲ ਪਹਿਲੇ ਕੈਨੇਡਾ ਗਿਆ, ਜਿਸ ਵੇਲੇ ਉਹਨੇ ਯੂਨੀਵਰਸਿਟੀ ਦੇ ਵਿੱਚ ਕਿਤੇ ਉੱਥੇ ਦਾਖਲਾ ਲੈਣਾ ਸੀ ਤੇ ਉਹਨਾਂ ਦੀ ਇੱਕ ਰਿਕੁਆਇਰਮੈਂਟ ਸੀ ਕਿ ਤੁਸੀਂ ਪੜ੍ਹਾਈ ਦੇ ਨਾਲ ਨਾਲ ਕੋਈ ਸੋਸ਼ਲ ਕੌਜ਼ ਦੇ ਲਈ ਕਿਹੜਾ ਕੰਮ ਕੀਤਾ ਹੋਵੇ, ਉਹਦੀ ਜ਼ਰੂਰ ਸਾਨੂੰ ਡਿਟੇਲ ਦਿਓ। ਤੇ ਮੇਰਾ ਬੇਟਾ ਵੀ ਚਲੋ ਮੇਰੇ ਨਾਲ ਆਉਂਦਾ ਸੀ, ਐਨ ਜੀ ਓ ਦੇ ਨਾਲ ਵੀ ਜੁੜਿਆ ਸੀ, ਸਰਟੀਫਿਕੇਟ ਬਣਾ ਕੇ ਆਪਾਂ ਦਿੱਤੇ। ਔਰ ਕੈਨੇਡਾ ਦੇ ਵਿੱਚ ਯੂਨੀਵਰਸਿਟੀ ਬਹੁਤ ਅੱਛੀ, one of the top most university ਸੀ ਉਹਨਾਂ ਦੀ ਉੱਥੇ ਕੈਨੇਡਾ ਦੇ ਵਿੱਚ। ਉਹਨਾਂ ਨੇ ਵੀ ਐਨ ਜੀ ਓ ਦੇ ਜਿਸ ਵੇਲੇ ਸਰਟੀਫਿਕੇਟ ਲਗਾਏ ਤੇ ਉਹਨੂੰ ਰਿਕਮੈਂਡ ਕੀਤਾ ਔਰ ਉਸ ਚੀਜ਼ ਨੂੰ ਐਪਰੀਸ਼ੀਏਟ ਕੀਤਾ। ਇਸ ਕਰਕੇ ਮੈਂ ਸਾਰੇ ਬੱਚਿਆਂ ਨੂੰ ਔਰ ਸਾਰੀ ਸੁਸਾਇਟੀ ਦੇ ਵਿੱਚ ਨਵੀਂ ਜਨਰੇਸ਼ਨ ਨੂੰ ਇਸ ਚੀਜ਼ ਬਾਰੇ ਅਗਾਹ ਕਰਦਾ ਵਾਂ ਕਿ ਤੁਸੀਂ ਸਾਰੇ ਵੀ ਇਸ ਐਨ ਜੀ ਓ ਦੇ ਨਾਲ ਜਾਂ ਕਿਸੇ ਵੀ ਐਨ ਜੀ ਓ ਦੇ ਨਾਲ ਜ਼ਰੂਰ ਸੋਸ਼ਲੀ ਕੋਈ ਕੰਮ ਜ਼ਰੂਰ ਕਰੋ, ਜਿਹਦੇ ਨਾਲ ਕਿ ਸੁਸਾਇਟੀ ਦਾ ਜਿੱਥੇ ਭਲਾ ਹੁੰਦਾ, ਉੱਥੇ ਨਾਲ ਦੇ ਨਾਲ ਤੁਹਾਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਵੱਧ ਤੋਂ ਵੱਧ ਕੋਈ ਸੋਸ਼ਲ ਕਾਜ਼ ਦੀ ਕੋਈ ਮਦਦ ਹੁੰਦੀ, ਤੁਹਾਨੂੰ ਵੀ ਮਿਲ ਜਾਂਦੀ ਹੈ। ਇਸ ਕਰਕੇ ਐਨ ਜੀ ਓ ਦੇ ਨਾਲ ਜੁੜ ਕੇ ਸੁਸਾਇਟੀ ਦਾ ਕੰਮ ਕਰਕੇ ਆਪਾਂ ਜਿੱਥੇ ਸੁਸਾਇਟੀ ਸੇਵਾ ਕਰ ਸਕਦੇ ਹਾਂ, ਉੱਥੇ ਨਾਲ ਦੇ ਨਾਲ ਨਰ ਸੇਵਾ ਨਾਰਾਇਣ ਸੇਵਾ ਦਾ ਜਿਹੜਾ ਇੱਕ ਮਿਸ਼ਨ ਹੈ, ਉਹਨੂੰ ਨਾਲ ਲੈ ਕੇ ਚੱਲ ਸਕਦੇ ਹਾਂ। ਮੈਂ ਐਨ ਜੀ ਓ ਨੂੰ ਇੱਕ ਵਾਰੀ ਫਿਰ ਵਧਾਈ ਦਿੰਦਾ ਔਰ ਮਹਾਰਾਜ ਦੇ ਚਰਨਾਂ 'ਚ ਇਸੇ ਤਰ੍ਹਾਂ ਅਰਦਾਸ ਕਰਦਾ, ਸਾਰੀ ਦੀ ਸਾਰੀ ਟੀਮ ਚੜ੍ਹਦੀ ਕਲਾ 'ਚ ਰਹੇ ਔਰ ਅਸੀਂ ਸਾਰੇ ਰਲ ਕੇ ਇਸੇ ਤਰ੍ਹਾਂ ਸੁਸਾਇਟੀ ਦਾ ਕੰਮ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ
ਅਸੀਂ ਅ, ਬਹੁਤ ਆਭਾਰੀ ਹਾਂ ਐਨ ਜੀ ਓ ਦਾ, ਆਗਾਜ਼ ਐਨ ਜੀ ਓ ਦਾ, ਜਿਨ੍ਹਾਂ ਨੇ ਕਿ ਜਿਵੇਂ ਕਿ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਚੱਲ ਰਿਹਾ ਤੇ ਹੁਣ ਨਵਾਂ ਸਾਲ ਵੀ ਹੈ ਔਰ ਔਰ ਇਹ ਜਿਹੜੀ ਅ, ਹੁਣ ਸ਼ਹੀਦੀ ਅ, ਦਿਵਸ ਚੱਲ ਰਹੇ ਹਨ ਫॉर, ਹਾਂਜੀ, ਅੱਜ ਤੋਂ ਸ਼ੁਰੂ ਹੈ ਤੇ ਉਹਦੇ ਉਪਲਕਸ਼ ਵਿੱਚ ਜਿਹੜਾ ਇਹਨਾਂ ਨੇ ਅ, ਨਾਲ ਹੀ ਇਹ ਸੋਸ਼ਲ ਕਾਜ਼ ਵੀ ਹੈ ਕਿ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ, ਨਾਲੇ ਲੋੜਵੰਦਾਂ ਨੂੰ ਬਲੈਂਕਟਸ ਡਿਸਟ੍ਰੀਬਿਊਟ ਕਰ ਰਹੇ ਆ। ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਸਾਡੇ ਬਲੱਡ ਸੈਂਟਰ ਦੀ ਟੀਮ ਨੂੰ ਹੀ ਚੁਣਿਆ, ਕਿਉਂਕਿ ਸਰਕਾਰੀ ਬਲੱਡ ਸੈਂਟਰ ਵਿੱਚ ਡੋਨੇਟ ਕਰਨ ਦਾ ਅ, ਹੋਰ ਵੀ ਲਾਭ ਹੈ, ਕਿਉਂਕਿ ਇੱਥੇ ਅਸੀਂ ਜਿਹੜੇ ਵੀ ਲੋੜਵੰਦ ਆਉਂਦੇ ਹਨ, ਉਹਨਾਂ ਨੂੰ ਫ੍ਰੀ ਆਫ ਕਾਸਟ ਬਲੱਡ ਦਿੰਦੇ ਹਾਂ, ਜਿੱਦਾਂ ਕਿ ਟਰੋਮਾ ਪੇਸ਼ੈਂਟਸ ਜਾਂ ਅਨੀਮੀਆ ਪੇਸ਼ੈਂਟ, ਏ ਐਨ ਸੀ ਔਰ ਐਕਸੀਡੈਂਟ ਜਾਂ ਥੈਲੇਸੀਮੀਆ ਪੇਸ਼ੈਂਟ, ਉਹਨਾਂ ਨੂੰ ਅਸੀਂ ਫ੍ਰੀ ਆਫ ਕਾਸਟ ਬਲੱਡ ਦਿੰਦੇ ਹਾਂ। ਇਹ ਇੱਕ ਐਡਿਡ ਬੈਨੀਫਿਟ ਹੈ ਕਿ ਪ੍ਰਾਈਵੇਟ ਵਿੱਚ ਤਾਂ ਇਸ ਦਾ ਕਾਫੀ ਵੱਧ ਚੜ੍ਹ ਕੇ ਮੁੱਲ ਲਗਾਇਆ ਜਾਂਦਾ।
ਹੂੰ
ਤੇ ਬਲੱਡ ਡੋਨੇਸ਼ਨ ਦੇ ਅ, ਜਿਵੇਂ ਕਿ ਫਾਇਦੇ ਹੀ ਹਨ, ਨੁਕਸਾਨ ਕੋਈ ਵੀ ਨਹੀਂ ਹੈ। ਇਹਦੇ ਨਾਲ ਤੁਹਾਡੇ ਨਵੇਂ ਸੈੱਲ ਬਣਦੇ ਹਨ ਔਰ ਤੁਸੀਂ ਤੰਦਰੁਸਤ ਰਹਿੰਦੇ ਹੋ। ਨਾਲ ਹੀ ਯੰਗਸਟਰਸ ਨੂੰ ਇੱਕ feeling of inclusiveness and responsibility towards the society ਉਹਨਾਂ ਨੂੰ ਆਉਂਦੀ ਹੈ, ਜੋ ਕਿ ਇੱਕ ਅ, ਬਹੁਤ ਹੀ ਵਧੀਆ ਸਦਭਾਵਨਾ ਵਾਲੀ ਕੁਆਲਿਟੀ ਹੈ। ਸੋ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇੱਦਾਂ ਦੇ ਉਪਰਾਲੇ ਇਹ ਅੱਗੇ ਵੀ ਕਰਦੇ ਰਹਿਣ ਤੇ ਸਾਨੂੰ ਇਹੀ ਚੁਣਨ।
ਮੈਡਮ, ਹੋਰ ਕਿਸੇ ਤੁਸੀਂ ਐਨ ਜੀ ਓ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਇੱਥੇ ਆ ਕੇ ਬਲੱਡ ਕੈਂਪ ਲਾਣੇ ਚਾਹੀਦੇ ਜਿਹੜੇ ਬਾਹਰ ਲਾਉਂਦੇ?
ਧੰਨਵਾਦ। ਹਾਂਜੀ, ਅਸੀਂ ਇਹੀ ਕਵਾਂਗੇ ਕਿ ਅ, ਅ, ਤੁਸੀਂ ਸਾਨੂੰ ਅ, ਸਰਕਾਰੀ ਬਲੱਡ ਸੈਂਟਰ ਨੂੰ ਹੀ ਚੁਣੋ, ਕਿਉਂਕਿ ਡਿ- ਡਿਪਟੀ ਕਮਿਸ਼ਨਰ ਵੱਲੋਂ ਵੀ ਇਹੀ ਆਰਡਰਸ ਹੁੰਦੇ ਹਨ ਕਿ ਤੁਸੀਂ ਅ, ਵੱਧ ਤੋਂ ਵੱਧ ਗਵਰਨਮੈਂਟ ਬਲੱਡ ਸੈਂਟਰਸ ਨਾਲ ਹੀ ਕੈਂਪਸ ਲਗਾਓ, ਕਿਉਂਕਿ ਇਹਦੇ 'ਚ ਅ, ਫਾਇਦਾ ਹੁੰਦਾ ਹੈ, ਡਬਲ ਫਾਇਦਾ ਕਿ ਤੁਹਾਡਾ ਦਿੱਤਾ ਹੋਇਆ ਖੂਨ ਜਿਹੜਾ ਸਹੀ ਜਗ੍ਹਾ ਪਹੁੰਚਦਾ ਹੈ ਲੋੜਵੰਦਾਂ ਨੂੰ, ਕਿ ਵੇਚਿਆ ਨਹੀਂ ਜਾਂਦਾ, ਜਿਵੇਂ ਕਿ ਪ੍ਰਾਈਵੇਟ ਵਿੱਚ ਇਹਨਾਂ ਦਾ ਅ, ਮੁੱਲ ਲਗਾਇਆ ਜਾਂਦਾ ਹੈ ਔਰ ਹੋਰ ਹਾਈ ਕਾਸਟ ਲਗਾਈ ਜਾਂਦੀ। ਸੋ ਇਸ ਕਰਕੇ ਅ, ਤੁਸੀਂ ਅ, ਇਹੀ ਗੁਜ਼ਾਰਿਸ਼ ਕਰਾਂਗੇ ਕਿ ਤੁਸੀਂ ਅ, ਸਰਕਾਰੀ ਬਲੱਡ ਸੈਂਟਰਸ ਨੂੰ ਹੀ ਚੁਣੋ।
ਠੀਕ।
ਧੰਨਵਾਦ।
ਨਾਮ ਆਪਣਾ?
ਮਨਜੀਤ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਜਲੰਧਰ ਦਿਲਕੁਸ਼ਾ ਮਾਰਕੀਟ, ਮੇਰਾ ਮੈਡੀਸਨ ਦਾ ਕੰਮ ਹੈ।
ਹੂੰ ਅੱਜ ਤੁਸੀਂ ਬਲੱਡ ਦਿੱਤਾ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ ਲੱਗ ਰਿਹਾ। ਕਾਫੀ ਦੇਰ ਤੋਂ ਬਾਅਦ, ਇਸ ਤੋਂ ਪਹਿਲਾਂ ਮੈਂ ਵੈਸੇ ਪੰਦਰਾਂ ਤੋਂ ਵੀਹ ਵਾਰ ਡੋਨੇਟ ਕਰ ਚੁੱਕਾ, ਲੇਕਿਨ ਨੰਬਰ ਆਫ ਦਸ ਇਅਰਸ ਤੋਂ ਬਾਅਦ ਮ- ਮੌਕਾ ਮਿਲਿਆ ਆਗਾਜ਼ ਨਾਲ ਜੁੜਨ ਦਾ। ਤੇ ਨੰਬਰ ਆਫ ਇਅਰਸ ਤੋਂ ਮੈਂ ਇਹਨੂੰ ਦੇਖ ਰਿਹਾ ਸੀਗਾ ਵੀ ਡੇ ਬਾਈ ਡੇ ਪ੍ਰੋਗਰੈਸ ਕਰ ਰਹੇ ਸੀਗੇ। ਮੈਨੂੰ ਵੀ ਅੱਛਾ ਲੱਗਾ ਇਹਨਾਂ ਨਾਲ ਜੁੜ ਕੇ, ਤੇ ਅੱਜ ਵਾਹਿਗੁਰੂ ਨੇ ਮਿਹਰ ਕੀਤੀ ਹੈ ਕਿ ਮੈਂ ਵੀ ਇੱਕ ਇਸ ਚੀਜ਼ ਦਾ ਹੱਕਦਾਰ ਬਣਿਆ ਕਿ ਬਲੱਡ ਡੋਨੇਟ ਕੀਤਾ।
ਹੂੰ ਹੂੰ ਏਜ ਕਿੰਨੀ ਤੁਹਾਡੀ?
ਮੇਰੀ ਪੈਂਹਠ ਪਲੱਸ ਹੈ।
ਅੱਜ ਕੱਲ੍ਹ ਲੋਕੀ ਜਨਰੇਸ਼ਨ ਹੈ ਜਿਹੜੀ ਡਰ ਰਹੀ ਬਲੱਡ ਦੇਣ ਤੋਂ, ਉਹਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤੁਹਾਡੀ ਤੁਹਾਡੀ ਇੰਨੀ ਏਜ ਹੈ।
ਜੀ ਦੇਖੋ, ਇਹ ਇੱਕ ਤੁਹਾਡੇ ਅੰਦਰ ਜਨੂੰਨ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਦਾ। ਇੱਕ ਕੋਈ ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਹਾਡੇ 'ਚ ਕਿੰਨੀ ਏਜ ਹੈ, ਕਿੰਨਾ ਕੁਛ ਹੈ, ਔਰ ਬਲੱਡ ਦੇਣ ਨਾਲ ਬਹੁਤ ਸਾਰੀਆਂ ਚੀਜ਼ਾਂ 'ਚ ਤੁਹਾਨੂੰ ਇੱਕ ਸੈਟਿਸਫੈਕਸ਼ਨ ਮਿਲਦੀ ਹੈ ਆਪਣੇ ਆਪ। ਤੇ ਇਸ ਕਰਕੇ ਮੈਂ ਤਾਂ ਕਹਿੰਦਾ ਵੀ ਜਿਹਨੂੰ ਵੀ ਜਦੋਂ ਵੀ ਮੌਕਾ ਮਿਲੇ, ਹਾਂ, ਡਾਕਟਰ ਦੀ ਰਾਏ ਜ਼ਰੂਰ ਲੈਣੀ ਚਾਹੀਦੀ ਹੈ ਕਿ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ, ਤੁਹਾਡੇ 'ਚ ਬਲੱਡ ਹੈਗਾ ਵੀ ਹੈ ਵੀ ਤੁਸੀਂ ਕਿਸੇ ਨੂੰ ਡੋਨੇਟ ਕਰ ਸਕਦੇ ਹੋ। ਤੇ ਮੈਂ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਤੁਹਾਨੂੰ ਬਲੱਡ ਜ਼ਰੂਰ ਡੋਨੇਟ ਕਰਨਾ ਚਾਹੀਦਾ ਲਾਈਫ 'ਚ ਇੱਕ ਵਾਰੀ ਤਾਂ ਘੱਟੋ ਘੱਟ ਲੈ ਕੇ ਚੱਲੋ।
ਕਿ ਇੱਕ ਵਾਰੀ ਜ਼ਰੂਰ ਹਰ ਬੰਦਾ ਬਲੱਡ ਡੋਨੇਟ ਕਰੇ ਤਾਂ ਕਿ ਤੁਹਾਡਾ ਬਲੱਡ ਕਿਸੇ ਦੇ ਕੰਮ ਆਏ ਤੇ ਰੱਬ ਨੇ ਜੇ ਤੁਹਾਨੂੰ ਮਨੁੱਖਾ ਜੀਵਨ ਦਿੱਤਾ ਤਾਂ ਤੁਸੀਂ ਕਿਸੇ ਨਾ ਕਿਸੇ ਦੇ ਰੂਪ ਦੇ ਵਿੱਚ ਦੂਜਿਆਂ ਦੀ ਹੈਲਪ ਕਰੋ।
ਐਨ ਜੀ ਓ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਜਿਹੜਾ ਕੰਮ ਕਰ ਰਹੇ ਹੈ?
ਐਨ ਜੀ ਓ ਬਾਰੇ ਤਾਂ ਮੈਂ ਰੱਜ ਕੇ ਤਾਰੀਫ ਕਰਾਂਗਾ, ਕਿਉਂਕਿ ਜਿਹੜੇ ਐਨ ਜੀ ਓ ਦੇ ਬਿੱਟੀ ਭਾਜੀ ਹੈਗੇ ਆ, ਜਿਨ੍ਹਾਂ ਨੇ ਸਾਰਾ ਕੁਝ ਆਰਗੇਨਾਈਜ਼ ਕੀਤਾ, ਮੈਂ ਨੰਬਰ ਆਫ ਤੀਹ ਤੋਂ ਪੈਂਤੀ ਇਅਰਸ ਤੋਂ ਇਹਨਾਂ ਨੂੰ ਜਾਣਦਾ। ਐਨ ਜੀ ਓ ਨੂੰ ਵੀ ਮੈਂ ਬੜਾ ਕਲੋਜ਼ਲੀ ਵਾਚ ਕਰ ਰਿਹਾ ਸੀ ਪਿਛਲੇ ਸੱਤ ਅੱਠ ਸਾਲਾਂ ਤੋਂ ਕਿ ਔਰ ਮੈਨੂੰ ਲੱਗਾ ਵੀ ਇਹ ਡੇ ਬਾਈ ਡੇ ਬਹੁਤ ਅੱਛਾ ਕੰਮ ਕਰ ਰਹੇ ਆ ਔਰ ਰੀਅਲ ਦੇ ਵਿੱਚ ਐਨ ਜੀ ਓ ਦਾ ਕੰਮ ਕਰ ਰਹੇ ਆ। ਇਸ ਕਰਕੇ ਮੈਂ ਇਹਨਾਂ ਨਾਲ ਜੁੜਿਆ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਬਿੱਟੀ ਭਾਜੀ ਨੇ ਮੈਨੂੰ ਮੌਕਾ ਦਿੱਤਾ ਨਾਲ ਜੁੜਨ ਦਾ।
ਠੀਕ।